ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਜੀ ਤੁਸੀਂ ਸਾਰੇ ਜਣੇ? ਹੋਪ ਤੁਸੀਂ ਵਧੀਆ ਹੀ ਹੋਵੋਗੇ। ਹਾਂਜੀ, ਤਿਉਹਾਰ ਸ਼ੁਰੂ ਹੋਣ ਵਾਲੇ ਨੇ, ਕਰਵਾ ਚੌਥ ਆਉਣ ਵਾਲਾ ਹੈ, ਰੱਖੜੀ ਆਉਣ ਵਾਲੀ ਹੈ, ਹੈ ਨਾ? ਅਤੇ ਹੋਰ ਵੀ ਬਹੁਤ ਸਾਰੇ ਤਿਉਹਾਰ ਆਉਣ ਵਾਲੇ ਨੇ, ਦੀਵਾਲੀ, ਦੁਸਹਿਰਾ, ਅਤੇ ਸਾਰੇ ਤਿਉਹਾਰਾਂ ਲਈ ਸਾਨੂੰ ਪਾਉਣ ਵਾਸਤੇ ਵਧੀਆ ਵਧੀਆ ਸੂਟ ਚਾਹੀਦੇ ਹੁੰਦੇ ਨੇ। ਵਿਆਹ ਸ਼ਾਦੀਆਂ ਵੀ ਸ਼ੁਰੂ ਹੋਣ ਵਾਲੀਆਂ ਨੇ ਅਤੇ ਉਹਨਾਂ ਵਿੱਚ ਵੀ ਆਪਾਂ ਟੋਰ ਕੱਢਣੀ ਹੁੰਦੀ ਹੈ, ਹੈ ਨਾ? ਅਤੇ ਉੱਦਾਂ ਜਿਹੜੇ ਸੂਟ ਆਪਾਂ ਹੁਣ ਇਸ ਵੀਡੀਓ 'ਚ ਲੈ ਕੇ ਆਏ ਨੇ, ਉਹ ਉੱਦਾਂ ਦੇ ਹੀ ਸੂਟ ਰਹਿਣ ਵਾਲੇ ਨੇ ਜੋ ਤੁਹਾਡੀ ਟੋਰ ਕੱਢ ਦੇਣਗੇ। ਹਾਂਜੀ, ਦੇਖ ਕੇ ਮਨ ਖੁਸ਼ ਹੋ ਜਾਏਗਾ, ਇੱਦਾਂ ਦੇ ਸੂਟ ਰਹਿਣ ਵਾਲੇ ਨੇ, ਬਹੁਤ ਹੀ ਸੋਹਣੇ ਸੋਹਣੇ ਸੂਟ ਰਹਿਣ ਵਾਲੇ ਨੇ। ਇਹਨਾਂ 'ਚੋਂ ਕੋਈ ਵੀ ਸੂਟ ਅਗਰ ਤੁਸੀਂ ਪਸੰਦ ਕਰਦੇ ਹੋ ਤਾਂ ਸਕਰੀਨ 'ਤੇ ਜੋ ਨੰਬਰ ਤੁਹਾਨੂੰ ਸ਼ੋਅ ਕੀਤਾ ਗਿਆ ਹੈ, ਉਸ ਨੰਬਰ 'ਤੇ ਤੁਸੀਂ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਨਹੀਂ ਹੈ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਕੇ ਤੁਹਾਨੂੰ ਬੁਕਿੰਗ ਕਰਵਾਉਣੀ ਪਏਗੀ। ਅਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ WhatsApp 'ਤੇ ਮੈਸੇਜ ਕਰੋ, ਕਾਲ ਨਹੀਂ ਕਰਨੀ, WhatsApp 'ਤੇ ਮੈਸੇਜ ਕਰਕੇ ਬੁਕਿੰਗ ਕਰਵਾਉਣੀ ਹੈ। ਹਾਂਜੀ, ਅਤੇ ਜਲਦੀ ਤੋਂ ਜਲਦੀ WhatsApp message ਕਰਕੇ ਇਹਨਾਂ ਦੀ ਬੁਕਿੰਗ ਕਰਾਓ। ਅਤੇ ਜੇ ਤੁਹਾਨੂੰ ਮੇਰੀ ਵੀਡੀਓਜ਼ ਅੱਛੀ ਲੱਗਦੀਆਂ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਅਤੇ ਆਪਣੇ ਸਰਕਲ 'ਚ ਸ਼ੇਅਰ ਵੀ ਕਰ ਸਕਦੇ ਹੋ ਵੱਧ ਤੋਂ ਵੱਧ। ਹਾਂਜੀ, ਅਤੇ ਪੂਰੀ ਵੀਡੀਓ ਤੁਸੀਂ ਚੈੱਕ ਕਰਨੀ ਹੈ ਅਤੇ ਜੇ ਕਲੈਕਸ਼ਨ ਅੱਛੀ ਲੱਗੇ ਤਾਂ ਪਲੀਜ਼ ਲਾਈਕ ਕਰਿਓ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ ਕੋਈ ਵੀ। ਅਤੇ ਆਰਡਰ ਕਰਨ ਲਈ ਜਲਦੀ ਤੋਂ ਜਲਦੀ ਮੈਨੂੰ WhatsApp ਕਰੋ, WhatsApp 'ਤੇ ਬੁਕਿੰਗ ਕਰਵਾਓ, ਪਲੀਜ਼ ਕਾਲ ਮਤ ਕਰਿਆ ਕਰੋ, WhatsApp 'ਤੇ ਮੈਸੇਜ ਹੀ ਕਰਕੇ ਬੁਕਿੰਗ ਕਰਾਉਣੀ ਹੈ। WhatsApp 'ਤੇ ਹੀ ਬੁਕਿੰਗ ਲਿੱਤੀ ਜਾਏਗੀ ਅਤੇ WhatsApp 'ਤੇ ਹੀ ਤੁਹਾਨੂੰ ਸਾਰਾ ਰਿਪਲਾਈ ਮਿਲੇਗਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਤੁਸੀਂ ਪੂਰੀ ਵੀਡੀਓ ਚੈੱਕ ਕਰਨੀ ਹੈ ਅਤੇ ਆਪਾਂ ਮਿਲਾਂਗੇ ਇੱਕ ਪਿਆਰੀ ਜਿਹੀ ਹੋਰ ਨੈਕਸਟ ਵੀਡੀਓ ਵਿੱਚ। ਅਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਵੀਡੀਓ ਅੱਛੀ ਲੱਗੀ ਹੋਏ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਕੇ ਜਾਇਓ please. Thank you so much.